ਤਾਂ ਦਿੱਲੀ ਦੇ ਵਿੱਚ ਪ੍ਰੀ ਮਾਨਸੂਨ ਦੀ ਹੋਈ ਪਹਿਲੀ ਬਰਸਾਤ ਨੇ ਪ੍ਰਸ਼ਾਸਨ ਦੀ ਪੋਲ ਖੋਲ੍ਹ ਦਿੱਤੀ ਹੈ। ਤਾਂ ਲਾਲ ਕਿਲ੍ਹੇ ਦਾ ਬੁਰਾ ਹਾਲ ਹੋਇਆ ਪਿਆ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਕੋਈ ਤਲਾਬ ਜਾਂ ਝਰਨੇ ਦੀਆਂ ਨਹੀਂ ਨੇ, ਇਹ ਤਸਵੀਰਾਂ ਦਿੱਲੀ ਦੇ ਲਾਲ ਕਿਲ੍ਹੇ ਦੀਆਂ ਨੇ, ਜਿੱਥੇ ਮੀਂਹ ਦੇ ਨਾਲ ਬੁਰਾ ਹਾਲ ਹੋਇਆ ਪਿਆ। ਤਾਂ ਦਿੱਲੀ 'ਚ ਮੀਂਹ ਨੇ ਕਹਿਰ ਮਚਾਇਆ ਪਿਆ। ਦਿੱਲੀ ਦਾ ਇੰਨਾ ਮੰਦਾ ਹਾਲ ਹੋਇਆ ਪਿਆ ਹੈ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਦੇਖਣ ਨੂੰ ਮਿਲ ਰਿਹਾ। ਆਵਾਜਾਈ ਵੀ ਠੱਪ ਹੋ ਗਈ ਹੈ। ਤਾਂ ਦਿੱਲੀ ਦੇ ਵੀਆਈਪੀ ਇਲਾਕਿਆਂ ਦੇ ਵਿੱਚ ਵੀ ਪਾਣੀ ਭਰ ਗਿਆ। ਤਾਂ ਦੱਸ ਦਈਏ ਕਿ ਪਾਣੀ ਸਿਰਫ ਸੜਕਾਂ ਤੇ ਨਹੀਂ, ਸਗੋਂ ਦਿੱਲੀ ਦੀਆਂ ਬੱਸਾਂ 'ਚ ਵੀ ਪਾਣੀ ਜਿਹੜਾ ਵੜ ਗਿਆ ਤੇ ਇਸ ਦੇ ਨਾਲ ਹੀ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਦਾ ਜਿਹੜਾ ਕਹਿਰ ਦੇਖਣ ਨੂੰ ਮਿਲ ਰਿਹਾ। ਤਾਂ ਕੁਝ ਘੰਟਿਆਂ ਦੀ ਬਾਰਿਸ਼ ਦੇ ਕਾਰਨ ਦਿੱਲੀ 'ਚ ਪਾਣੀ ਭਰ ਗਿਆ। ਨਾ ਸਿਰਫ ਆਮ ਲੋਕ, ਸਗੋਂ ਮਰੀਜ਼ ਵੀ ਜਿਹੜੇ ਇਸ ਤੋਂ ਪਰੇਸ਼ਾਨ ਹੋਏ ਪਏ ਨੇ। ਲਗਭਗ ਸਾਰੇ ਵੱਡੇ ਹਸਪਤਾਲਾਂ ਦੇ ਓਪੀਡੀ 'ਚ ਮਰੀਜ਼ਾਂ ਦੀ ਗਿਣਤੀ ਜਿਹੜੀ ਪੰਜਾਹ ਪਰਸੈਂਟ ਉਸ ਦੇ ਵਿੱਚ ਕਮੀ ਆਈ ਹੈ। ਹਸਪਤਾਲਾਂ ਦੇ ਅੰਦਰ ਵੀ ਜਿਹੜਾ ਪਾਣੀ ਉਹ ਜਮ੍ਹਾਂ ਹੋ ਗਿਆ। ਤਾਂ ਬੀਤੇ ਦਿਨ ਐਮਪੀ ਮਨੀਸ਼ ਤਿਵਾੜੀ ਦੇ ਘਰ ਦੇ ਅੰਦਰ ਵੀ ਜਿਹੜਾ ਪਾਣੀ ਵੜ ਗਿਆ ਸੀ, ਜਿਸ ਦੀਆਂ ਤਸਵੀਰਾਂ ਮਨੀਸ਼ ਤਿਵਾੜੀ ਨੇ ਆਪਣੇ ਟਵਿੱਟਰ ਅਕਾਊਂਟ ਤੇ ਸਾਂਝੀਆਂ ਕੀਤੀਆਂ ਸਨ। ਤਾਂ ਦਿੱਲੀ ਦੇ ਵਿੱਚ ਪ੍ਰੀ ਮਾਨਸੂਨ ਦੀ ਹੋਈ ਪਹਿਲੀ ਬਰਸਾਤ ਨੇ ਪ੍ਰਸ਼ਾਸਨ ਦੀ ਪੋਲ ਖੋਲ੍ਹ ਦਿੱਤੀ ਹੈ। ਤਾਂ ਲਾਲ ਕਿਲ੍ਹੇ ਦਾ ਬੁਰਾ ਹਾਲ ਹੋਇਆ ਪਿਆ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਕੋਈ ਤਲਾਬ ਜਾਂ ਝਰਨੇ ਦੀਆਂ ਨਹੀਂ ਨੇ, ਇਹ ਤਸਵੀਰਾਂ ਦਿੱਲੀ ਦੇ ਲਾਲ ਕਿਲ੍ਹੇ ਦੀਆਂ ਨੇ, ਜਿੱਥੇ ਮੀਂਹ ਦੇ ਨਾਲ ਬੁਰਾ ਹਾਲ ਹੋਇਆ ਪਿਆ। ਤਾਂ ਦਿੱਲੀ 'ਚ ਮੀਂਹ ਨੇ ਕਹਿਰ ਮਚਾਇਆ ਪਿਆ। ਦਿੱਲੀ ਦਾ ਇੰਨਾ ਮੰਦਾ ਹਾਲ ਹੋਇਆ ਪਿਆ ਹੈ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਦੇਖਣ ਨੂੰ ਮਿਲ ਰਿਹਾ। ਆਵਾਜਾਈ ਵੀ ਠੱਪ ਹੋ ਗਈ ਹੈ। ਤਾਂ ਦਿੱਲੀ ਦੇ ਵੀਆਈਪੀ ਇਲਾਕਿਆਂ ਦੇ ਵਿੱਚ ਵੀ ਪਾਣੀ ਭਰ ਗਿਆ। ਤਾਂ ਦੱਸ ਦਈਏ ਕਿ ਪਾਣੀ ਸਿਰਫ ਸੜਕਾਂ ਤੇ ਨਹੀਂ, ਸਗੋਂ ਦਿੱਲੀ ਦੀਆਂ ਬੱਸਾਂ 'ਚ ਵੀ ਪਾਣੀ ਜਿਹੜਾ ਵੜ ਗਿਆ ਤੇ ਇਸ ਦੇ ਨਾਲ ਹੀ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਦਾ ਜਿਹੜਾ ਕਹਿਰ ਦੇਖਣ ਨੂੰ ਮਿਲ ਰਿਹਾ। ਤਾਂ ਕੁਝ ਘੰਟਿਆਂ ਦੀ ਬਾਰਿਸ਼ ਦੇ ਕਾਰਨ ਦਿੱਲੀ 'ਚ ਪਾਣੀ ਭਰ ਗਿਆ। ਨਾ ਸਿਰਫ ਆਮ ਲੋਕ, ਸਗੋਂ ਮਰੀਜ਼ ਵੀ ਜਿਹੜੇ ਇਸ ਤੋਂ ਪਰੇਸ਼ਾਨ ਹੋਏ ਪਏ ਨੇ। ਲਗਭਗ ਸਾਰੇ ਵੱਡੇ ਹਸਪਤਾਲਾਂ ਦੇ ਓਪੀਡੀ 'ਚ ਮਰੀਜ਼ਾਂ ਦੀ ਗਿਣਤੀ ਜਿਹੜੀ ਪੰਜਾਹ ਪਰਸੈਂਟ ਉਸ ਦੇ ਵਿੱਚ ਕਮੀ ਆਈ ਹੈ। ਹਸਪਤਾਲਾਂ ਦੇ ਅੰਦਰ ਵੀ ਜਿਹੜਾ ਪਾਣੀ ਉਹ ਜਮ੍ਹਾਂ ਹੋ ਗਿਆ। ਤਾਂ ਬੀਤੇ ਦਿਨ ਐਮਪੀ ਮਨੀਸ਼ ਤਿਵਾੜੀ ਦੇ ਘਰ ਦੇ ਅੰਦਰ ਵੀ ਜਿਹੜਾ ਪਾਣੀ ਵੜ ਗਿਆ ਸੀ, ਜਿਸ ਦੀਆਂ ਤਸਵੀਰਾਂ ਮਨੀਸ਼ ਤਿਵਾੜੀ ਨੇ ਆਪਣੇ ਟਵਿੱਟਰ ਅਕਾਊਂਟ ਤੇ ਸਾਂਝੀਆਂ ਕੀਤੀਆਂ ਸਨ। ਤਾਂ ਦਿੱਲੀ ਦੇ ਵਿੱਚ ਪ੍ਰੀ ਮਾਨਸੂਨ ਦੀ ਹੋਈ ਪਹਿਲੀ ਬਰਸਾਤ ਨੇ ਪ੍ਰਸ਼ਾਸਨ ਦੀ ਪੋਲ ਖੋਲ੍ਹ ਦਿੱਤੀ ਹੈ। ਤਾਂ ਲਾਲ ਕਿਲ੍ਹੇ ਦਾ ਬੁਰਾ ਹਾਲ ਹੋਇਆ ਪਿਆ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਕੋਈ ਤਲਾਬ ਜਾਂ ਝਰਨੇ ਦੀਆਂ ਨਹੀਂ ਨੇ, ਇਹ ਤਸਵੀਰਾਂ ਦਿੱਲੀ ਦੇ ਲਾਲ ਕਿਲ੍ਹੇ ਦੀਆਂ ਨੇ, ਜਿੱਥੇ ਮੀਂਹ ਦੇ ਨਾਲ ਬੁਰਾ ਹਾਲ ਹੋਇਆ ਪਿਆ। ਤਾਂ ਦਿੱਲੀ 'ਚ ਮੀਂਹ ਨੇ ਕਹਿਰ ਮਚਾਇਆ ਪਿਆ। ਦਿੱਲੀ ਦਾ ਇੰਨਾ ਮੰਦਾ ਹਾਲ ਹੋਇਆ ਪਿਆ ਹੈ ਕਿ ਚਾਰੇ ਪਾਸੇ ਪਾਣੀ ਹੀ ਪਾਣੀ ਦੇਖਣ ਨੂੰ ਮਿਲ ਰਿਹਾ। ਆਵਾਜਾਈ ਵੀ ਠੱਪ ਹੋ ਗਈ ਹੈ। ਤਾਂ ਦਿੱਲੀ ਦੇ ਵੀਆਈਪੀ ਇਲਾਕਿਆਂ ਦੇ ਵਿੱਚ ਵੀ ਪਾਣੀ ਭਰ ਗਿਆ। ਤਾਂ ਦੱਸ ਦਈਏ ਕਿ ਪਾਣੀ ਸਿਰਫ ਸੜਕਾਂ ਤੇ ਨਹੀਂ, ਸਗੋਂ ਦਿੱਲੀ ਦੀਆਂ ਬੱਸਾਂ 'ਚ ਵੀ ਪਾਣੀ ਜਿਹੜਾ ਵੜ ਗਿਆ ਤੇ ਇਸ ਦੇ ਨਾਲ ਹੀ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਦਾ ਜਿਹੜਾ ਕਹਿਰ ਦੇਖਣ ਨੂੰ ਮਿਲ ਰਿਹਾ। ਤਾਂ ਕੁਝ ਘੰਟਿਆਂ ਦੀ ਬਾਰਿਸ਼ ਦੇ ਕਾਰਨ ਦਿੱਲੀ 'ਚ ਪਾਣੀ ਭਰ ਗਿਆ। ਨਾ ਸਿਰਫ ਆਮ ਲੋਕ, ਸਗੋਂ ਮਰੀਜ਼ ਵੀ ਜਿਹੜੇ ਇਸ ਤੋਂ ਪਰੇਸ਼ਾਨ ਹੋਏ ਪਏ ਨੇ। ਲਗਭਗ ਸਾਰੇ ਵੱਡੇ ਹਸਪਤਾਲਾਂ ਦੇ ਓਪੀਡੀ 'ਚ ਮਰੀਜ਼ਾਂ ਦੀ ਗਿਣਤੀ ਜਿਹੜੀ ਪੰਜਾਹ ਪਰਸੈਂਟ ਉਸ ਦੇ ਵਿੱਚ ਕਮੀ ਆਈ ਹੈ। ਹਸਪਤਾਲਾਂ ਦੇ ਅੰਦਰ ਵੀ ਜਿਹੜਾ ਪਾਣੀ ਉਹ ਜਮ੍ਹਾਂ ਹੋ ਗਿਆ। ਤਾਂ ਬੀਤੇ ਦਿਨ ਐਮਪੀ ਮਨੀਸ਼ ਤਿਵਾੜੀ ਦੇ ਘਰ ਦੇ ਅੰਦਰ ਵੀ ਜਿਹੜਾ ਪਾਣੀ ਵੜ ਗਿਆ ਸੀ, ਜਿਸ ਦੀਆਂ ਤਸਵੀਰਾਂ ਮਨੀਸ਼ ਤਿਵਾੜੀ ਨੇ ਆਪਣੇ ਟਵਿੱਟਰ ਅਕਾਊਂਟ ਤੇ ਸਾਂਝੀਆਂ ਕੀਤੀਆਂ ਸਨ।